ਬੈਠੇ ਭੂਆ ਜੀ?
ਬੈਠੀ ਆ, ਤੇ ਤੂੰ ਇੰਨਾ ਨੇਰਾ ਘਰ ਆਈ ਆ?
ਭੂਆ ਜੀ,
ਵੇਖਾਂ ਦਿਨ ਕਿੱਥੇ ਚਲ ਗਿਆ ਵਾ ਤੇ ਟਾਈਮ ਨਾਲ ਤੁਰਦੀ ਉੱਤਰੋਂ।
ਨੇਰਾ ਕੀ ਕਰਨਾ ਸੀ, ਤੁਹਾਨੂੰ ਪਤਾ ਸਹੀ ਆ, ਹੁਣ ਬੱਸਾਂ 'ਚ ਵੇਲਾ ਕੁਵੇਲਾ ਹੋ ਜਾਂਦਾ ਵਾ। ਮੈਂ ਤੇ ਅੱਜ ਦੀ ਤੁਰੀ ਆ ਟਾਈਮ ਨਾਲ, ਸਗੋਂ ਚਾਹ ਪਾਣੀ ਪੀ ਕੇ ਨਾ, ਰੋਟੀ ਪਾਣੀ ਖਾ ਕੇ ਤੇ ਮੈਂ ਤੇ ਤੁਰੀ ਆ 3 ਵਜੇ ਦੀ। ਉਹ ਕਦੀ ਬੱਸ ਇੱਥੇ ਖਲੋ ਜਾ, ਕਦੀ ਉੱਥੇ ਖਲੋ ਜਾ, ਘੰਟਾ ਨੂੰ ਮੇਰਾ ਗੁਰਦਾਸਪੁਰ ਭੰਨ ਦਿੱਤਾ ਉਹਨੇ।
ਤੇ ਤੂੰ ਲਵਲੀ ਨੂੰ ਫੋਨ ਕਰ ਲੈਂਦੀ, ਉਹ ਕਦੋਂ ਦਾ ਘਰ ਆ ਗਿਆ ਵਾ, ਤੈਨੂੰ ਗਾੜੀਆਂ ਜਾ ਕੇ ਤਾਂ ਆਪੇ ਟਾਈਮ ਨਾਲ ਲੈ ਆਉਂਦਾ।
ਤੇ ਭੂਆ ਜੀ, ਹੁਣ ਮੈਨੂੰ ਕੀ ਪਤਾ ਵੀ ਇਹ ਆ ਗਏ ਆ।
ਤੇ ਚੱਲ ਫੋਨ ਤੇ ਕਰਦੀ, ਆਪੇ ਤੈਨੂੰ ਦੱਸਦਾ ਹੀ ਵੀ ਆ ਗਿਆ ਕਿ ਨਹੀਂ।
ਮੈਂ ਤਾਂ ਤਾਂ ਨਹੀਂ ਲਾਇਆ ਵੀ ਸ਼ਾਇਦ ਡਿਊਟੀ ਤੇ ਹੋਣੇ ਆ, ਫੇਰ ਕਹਿਣਾ ਮਗਰ ਫੋਨ ਕਰੀ ਜਾਂਦੀ ਆ।
ਆ ਹੀ ਜਾਂਦਾ ਹੁੰਦਾ ਜਦੋਂ ਕੋਈ ਕੰਮ ਹੋਵੇ।
ਦੱਸ ਹਾਂ, ਤੇ ਇਹੋ ਹੀ ਲਾ ਕੇ ਪੁੱਛ ਲੈਂਦੇ ਹਾਂ ਵੀ ਕਿੱਥੇ ਕੁ ਜੇ ਆ, ਮੈਂ ਗਾੜੀਓਂ ਲੈ ਆਉਣਾ ਆ ਕੇ।
ਉਹਨੇ ਤਾਂ ਖੁਥੜੇ ਨੇ ਤਾਂ ਨਾ ਲਾਇਆ ਹੋਊ, ਮੁੜ ਕੇ ਕਹਿਣਾ ਪੇਕੇ ਗਈ ਆ ਤੇ ਵੱਢ ਵੱਢ ਕੇ ਖਾ ਲਿਆ ਵਾ।
ਨਹੀਂ ਭੂਆ ਜੀ, ਸਾਡੀ ਨਹੀਂ ਇਹੋ ਜਿਹੀ ਆਦਤ ਹੈਗੀ ਤੇ ਨਾ ਹੀ ਇਦਾਂ ਕਦੀ ਕਿਹਾ ਹੀ ਆ।
ਚੱਲ ਛੱਡ ਆ ਗੱਲਾਂ, ਸਵੇਰੇ ਕਹਿਣ ਡਈ ਹਾਂ ਮੇਰਾ ਭਰਾ ਨਹੀਂ ਠੀਕ, ਠੀਕ ਵਾ ਹੁਣ?
ਆਹੋ, ਠੀਕ ਆ ਵਿਚਾਰਾ, ਐਂ ਬੁਖਾਰ ਬਖੂਰ ਜਿਹਾ ਚੜਦਾ ਸੀ ਤੇ ਉਹ ਥੋੜਾ ਵਿਗੜ ਗਿਆ ਸੀ, ਉਹਦਾ ਕਰਕੇ ਹੁਣ ਖਾਣ ਡਿਆ ਵਾ ਦਵਾਈ ਦੂਈ, ਪੈ ਜਾਊਗਾ ਫਰਕ ਹੌਲੀ ਹੌਲੀ, ਕੀ ਕਰਨਾ ਫਿਰ ਹੁਣ।
ਆਹੋ, ਬਿਮਾਰੀ ਨਾਲ ਕਿਹੜਾ ਵਾਹ ਵਾ। ਚੱਲ ਕੋਈ ਗੱਲ ਨਹੀਂ, ਰਹਿ ਪੈਣਾ ਸੀ ਰਾਤ ਜੇ ਤੂੰ ਰਹਿਣਾ ਤੇ, ਨਿਆਣਿਆਂ ਨੂੰ ਰੋਟੀ ਪਾਣੀ ਮੈਂ ਦੇ ਦੇਣਾ ਸੀ। ਚੱਲ ਭਰਾ ਨਹੀਂ ਠੀਕ, ਫੇਰ ਵੀ ਭੈਣ ਭਰਾ ਗੱਲਾਂ ਕਰਨ ਲੱਗੇ, ਬੰਦੇ ਦਾ ਮਨ ਹੋਰ ਹੋਰ ਹੋ ਜਾਂਦਾ ਵਾ। ਤੂੰ ਐਵੇਂ ਭੱਜੀ ਆਈ, ਚੱਲ ਸਵੇਰੇ ਆ ਜਾਨੀ ਉਸ ਵਕਤੇ।
ਨਾ ਭੂਆ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ? ਨਿਆਣੇ ਦਿਨ ਤੇ ਕੱਢ ਲੈਂਦੇ ਆ ਤੇ ਰਾਤ ਕੱਢਦੇ ਆ? ਅਨੂਰ ਨੇ ਤੇ ਕਦੇ ਵੀ ਨਹੀਂ ਮੇਰੇ ਤੋਂ ਬਗੈਰ ਸੌਣਾ ਰਾਤ, ਉਹਨੇ ਤੇ ਕਹਿਣਾ ਮੈਂ ਮੰਮਾ ਨਾਲ ਸੌਣਾ ਵਾ ਤੇ ਫਿਰ।
ਜਦੋਂ ਦਾ ਆਇਆ ਨਾ, ਉਦੋਂ ਦਾ ਖੇਡਣ ਡਿਆ, ਇੱਕ ਵਾਰਾਂ ਨਹੀਂ ਉਹਨੇ ਪੁੱਛਿਆ ਕਿਤੇ। ਰੋਟੀ ਪਾਣੀ ਆਉਂਦੇ ਨੂੰ ਮੈਂ ਦੇਤਾ ਸੀ, ਖਾ ਕੇ ਤੇ ਖੇਡਣ ਚਲ ਗਿਆ। ਐਦਾਂ ਉਹਨੇ ਰਾਤ ਨੂੰ ਪਿਓ ਲਾਗੇ ਸੌਂ ਜਾਣਾ ਸੀ।
ਚੱਲ ਫਿਰ ਵੀ ਕੁੜੀ ਵਿਚਾਰੀ ਦਾ ਫਿਕਰ ਸੀ ਮੈਨੂੰ, ਮੈਂ ਕਿਹਾ ਪਤਾ ਨਹੀਂ ਠੀਕ ਵਾ ਕਿ ਨਹੀਂ ਹੁਣ। ਹੁਣ ਕਿੱਥੇ ਆ?
ਲੰਮੇ ਪਈ ਆ ਵਿਚਾਰੀ, ਉਹਨੇ ਕਿਹੜੀ ਇੱਥੇ ਭੱਜੀ ਫਿਰਨਾ ਉੱਠ ਕੇ ਵੀ ਗਿੱਧਾ ਪਾਉਣਾ ਵਿਹੜੇ ਦੇ ਵਿੱਚ। ਬਣਾ ਕੇ ਉਹਨੂੰ ਦੇਤਾ ਸੀ ਮੈਂ ਦਲੀਆ, ਤੇ ਉਹ ਉਹਨੇ ਖਾ ਲਿਆ ਵਾ। ਮੈਂ ਵੀ ਉਹਦੇ ਲਾਗੋਂ ਹੀ ਉੱਠ ਕੇ ਆਈ ਆ ਹੁਣੇ ਹੀ।
ਚਲੋ ਚੰਗਾ ਕੀਤਾ ਭੂਆ ਜੀ, ਤਾਂ ਹੀ ਤੇ ਤੁਹਾਨੂੰ ਮੈਂ ਲਾਗੇ ਛੱਡ ਕੇ ਗਈ ਸੀ ਵੀ ਚੱਲ ਭੂਆ ਲਾਗੇ ਆ ਤੇ ਤਾਂ ਹੀ ਤੇ ਵਾਂਢਾ ਵੇਖ ਆਈ ਆ, ਨਹੀਂ ਤੇ ਉਦਾਂ ਕਿੱਥੇ ਜਾਇਆ ਜਾਣਾ ਸੀ, ਕਿਹਦੇ ਆਸਰੇ ਛੱਡ ਕੇ ਜਾਣਾ ਸੀ ਮੈਂ ਵਿਚਾਰੀ ਨੂੰ?
ਚੱਲ ਚੰਗਾ ਕੀਤਾ।
ਆਹੋ।
ਵਾਂਢਾ ਤੇ ਵੇਖ ਆਈ ਆ ਨਾ।
ਚੱਲ ਕੋਈ ਨਹੀਂ, ਬਹੋ ਤੁਸੀਂ ਤੇ ਉਹ ਸਬਜ਼ੀ ਭਾਜੀ ਬਣਾਇਆ ਕੋ ਕਿ ਜਾਂ ਬਣਾਉਣ ਵਾਲਾ ਹਲੇ?
ਬਣਾ ਲਈ ਆ ਮੈਂ ਗੋਭੀ, ਤੇ ਆਟਾ ਗੁੰਨ ਕੇ ਰੱਖਿਆ ਵਾ, ਜਦੋਂ ਖਾਣ ਬਹਿੰਦੇ ਮੈਂ ਕਿਹਾ ਫੁਲਕੇ ਲਾ ਦੂੰਗੀ।
ਚੱਲ ਠੀਕ ਆ।
ਵੇਖਾਂ ਲੱਛਣ ਕਿੱਡੇ ਕਰਦੀ ਫਿਰਦੀ ਐ, ਮੇਰਾ ਭਰਾ ਨਹੀਂ ਠੀਕ, ਗੋਲੀ ਵੱਜੀ ਭਰਾ ਨੂੰ। ਇੱਥੇ ਕੁੜੀ ਮੰਜੇ ਤੇ ਪਈ ਆ, ਭਰਾ ਨੂੰ ਇੰਨਾ ਤਾਂ ਹੋਇਆ ਨਾ ਵੀ ਜਾ ਕੇ ਤੇ ਪਤਾ ਲੈ ਆਵਾਂ। ਹੁੰਦੀ ਹਾਂ ਸਕੀ ਭਣੇਵੀਂ, ਭਲਾ ਨਾ ਆਉਂਦਾ ਆ ਤੇ ਬਹਾਨੇ ਨਾਲ ਗਈ ਹਾਂ, ਤੁਹਾਡੇ ਬਹਾਨੇ ਨਾਲ ਮੈਂ ਵਾਂਢਾ ਵੇਖ ਆਈ ਹਾਂ। ਮੈਨੂੰ ਇੱਥੇ ਬੰਨ ਛੱਡੋ, ਆਪ ਤੁਰੀ ਫਿਰ, ਕਦੀ ਭਰਾ ਦਾ ਪਤਾ ਲੈਣ ਚੱਲ ਗਈ ਤੇ ਕਦੀ ਭੈਣ ਦਾ ਪਤਾ ਲੈਣ ਚੱਲ ਗਈ। ਤੇਰੇ ਤਾਂ ਵਾਂਢੇ ਹੀ ਨਹੀਂ ਮੁੱਕਣੇ, ਕੁੜੀ ਦਾ ਤੈਨੂੰ ਕਾਹਦਾ ਫਿਕਰ ਵਾ? ਤੇ ਰਹਿ ਪੈਂਦੀ ਉਹ ਰਾਤ, ਰੋਟੀ ਦੀ ਕਿਹੜੀ ਗੱਲ ਸੀ, ਮੈਂ ਪਕਾ ਹੀ ਲੈਣੀ ਸੀ। ਨਿਆਣੇ ਤੇ ਤੇਰਾ ਨਾਂ ਨਹੀਂ ਲੈਂਦੇ, ਸੜੇ ਮੱਥੇ ਨਾਲ ਰੋਟੀ ਦਿੰਨੀ ਉਹਨਾਂ ਨੂੰ।
ਤੁਰੀ ਤੇ ਆਉਣ ਡਈ ਆ, ਇਹਦੀ ਖਬਰ ਮੈਂ ਲੈਣੀ ਚੰਗੀ ਤਰ੍ਹਾਂ ਜਰਾ ਕੁ। ਇਹ ਜਾਂਦੀ ਕਿਸੇ ਬੰਨੇ ਤੇ ਆਉਂਦੀ ਕਿਸੇ ਬੰਨੇ ਆ ਇਹ।
ਮੰਮੀ, ਛੱਡੋ ਤੇ ਸਹੀ ਬੂਆ, ਮੈਨੂੰ ਗਾਂਹ ਤੇ ਲੰਘਣ ਦੋ। ਆ ਕਰਨ ਡੇ ਜੇ ਤੁਸੀਂ?
ਨਹੀਂ, ਬੂਹਾ ਤੇ ਮੈਂ ਛੱਡ ਦਿੰਨੀ ਆ, ਤੇ ਤੂੰ ਆਈ ਕਿੱਥੋਂ ਆ?
ਆਉਣਾ ਮੈਂ ਕਿੱਥੋਂ ਆ? ਮੈਂ ਲਵਲੀ ਘਰ ਹੀ ਗਈ ਸੀ।
ਕਿਹਨੂੰ ਪੁੱਛ ਕੇ ਗਈ ਲਵਲੀ ਘਰ ਤੇ ਮੈਂ ਚੱਲੀ ਆ?
ਲੈ ਦੱਸ ਮੰਮੀ, ਗੁਰਪ੍ਰੀਤ ਠੀਕ ਨਹੀਂ ਸੀ ਤੇ ਮੈਂ ਉਹਦਾ ਪਤਾ ਲੈਣ ਚੱਲ ਗਈ, ਫਿਰ ਕੀ ਹੋ ਗਿਆ? ਹਵੇਲੀਓਂ ਆਉਣ ਡਈ ਤੇ ਮੈਂ ਕਿਹਾ ਚੱਲ ਆਉਂਦੀ ਆਉਂਦੀ ਉਦੋਂ ਵੇਖ ਜਾਨੀ।
ਨਹੀਂ, ਜਦੋਂ ਮੈਂ ਜੋ ਉਹਦੀ ਖਬਰ ਲੈ ਆਈ ਜਾ ਕੇ, ਤੇ ਤੇਰਾ ਜਾਣਾ ਜ਼ਰੂਰੀ ਸੀਗਾ ਉੱਥੇ?
ਲੈ ਦੱਸ ਮੰਮੀ, ਫਿਰ ਕੀ ਹੋ ਗਿਆ ਜੇ ਮੈਂ ਚੱਲ ਗਈ? ਮੈਂ 1 ਮਿੰਟ ਉੱਥੇ ਖਲੋਤੀ ਆ, ਉਸੇ ਵੇਲੇ ਆ ਗਈ। ਪਹਿਲਾਂ ਤਾਂ ਮੈਂ ਹਵੇਲੀ ਦਾ ਕੰਮ ਕਰਨ ਡਈ ਸੀ।
ਮੈਂ ਸ਼ਦਾਈਆਂ ਕਦੀ ਹਵੇਲੀ ਤੇ ਕਦੀ ਮੈਂ ਘਰ, ਕਦੀ ਮੈਂ ਹਵੇਲੀ ਤੇ ਕਦੀ ਘਰ, ਮੈਂ ਤੇ ਤੁਰੀ ਫਿਰਨ ਡਈ। ਉਹ ਸੰਦੀਪ ਆਖਣ ਡਈ ਖਿਜਣ, ਆਖਣ ਡਈ ਦੀਦੀ ਪਤਾ ਨਹੀਂ ਕਿੱਥੇ ਚੱਲ ਗਈ ਆ।
ਸੰਦੀਪ ਤੇ ਉਦਾਂ ਹੀ ਬਹਾਨੇ ਲੱਭਦੀ ਰਹਿੰਦੀ ਆ ਵੀ ਕਿਸ ਤਰ੍ਹਾਂ ਤੁਹਾਨੂੰ ਨਾ ਮੇਰੇ ਦਿਵਾਲੇ ਕਰਾਵਾਂ। ਕਿੱਥੇ ਚਲ ਗਈ ਸੀ ਮੈਂ? ਕੈਨੇਡਾ ਤਾਂ ਨਹੀਂ ਸੀ ਚਲ ਗਈ, ਇੱਥੇ ਹੀ ਸੀ। ਹਵੇਲੀਓਂ ਆਉਂਦੀ ਆਉਂਦੀ ਮੈਂ 2 ਮਿੰਟ ਹੀ ਗਈ ਆ ਤੇ ਤੁਸੀਂ ਐਵੇਂ ਕਹੀ ਜਾਂਦੇ ਕਦੀ ਮੈਂ ਹਵੇਲੀ, ਕਦੀ ਮੈਂ ਇੱਥੇ। ਇੰਨੇ ਚਿਰ ਚ ਭਲਾ ਤੁਸੀਂ ਕਿੰਨੇ ਕੁ ਫੇਰੇ ਮਾਰ ਆਏ ਹਵੇਲੀ? ਮੈਨੂੰ ਨਹੀਂ ਪਤਾ।
ਨਹੀਂ ਚੰਗਾ, ਜਵਾਬ ਤੇ ਦੇਣ ਹੀ ਡੈ ਪਈ ਆ ਨਾ ਗਾੜੀ।
ਤੇ ਜਦੋਂ ਫਿਰ ਤੁਸੀਂ ਇਦਾਂ ਦੀਆਂ ਗੱਲਾਂ ਕਰਦੇ, ਜਵਾਬ ਤੇ ਫਿਰ ਦੇਣੇ ਹੀ ਹੁੰਦੇ ਆ।
ਤੈਨੂੰ ਕੂਣਾ ਹੀ ਭੁੱਲ ਗਿਆ ਵਾ ਹੁਣ।
ਮੈਂ ਕਿਤੇ ਹੋਰ ਵੀ ਨਾ ਜਾਵਾਂ, ਮੈਂ ਆਂਢ ਗੁਆਂਢ ਵੀ ਨਾ ਜਾਵਾਂ ਤੇ ਮੈਂ ਘਰੇ ਹੀ ਰਿਹਾ ਕਰਾਂ, ਮੈਂ ਜਾਇਆ ਹੀ ਨਾ ਕਰਾਂ ਕਿਤੇ।
ਜਦੋਂ ਮੈਂ ਜੋ ਹੋ ਆਈ ਤੇ ਤੇਰਾ ਕੀ ਮਤਲਬ ਸੀ ਜਾਣ ਦਾ?
ਤੇ ਜੇ ਇਹ ਗੱਲ ਵਾ ਮੰਮੀ ਵੀ ਮੈਂ ਘਰੋਂ ਬਾਹਰ ਨਾ ਨਿਕਲਾਂ, ਤੇ ਫਿਰ ਮੈਨੂੰ ਹਵੇਲੀ ਵੀ ਨਾ ਜਾਣ ਦਿਆ ਕਰੋ, ਉੱਥੇ ਵੀ ਆਪ ਕਰ ਆਇਆ ਕਰੋ ਜਾ ਕੇ ਕੰਮ।
ਨਹੀਂ, ਜੇ ਤੂੰ ਜਾਣਾ ਸੀ ਤੇ ਤੂੰ ਦੱਸ ਕੇ ਜਾਂਦੀ।
ਬਥੇਰਾ ਚਿਰ ਦੱਸ ਦੱਸ ਕੇ ਗਈ ਆ।
ਅਸੀਂ ਸ਼ਦਾਈਆਂ ਵਾਂਗੂ ਉਧਰ ਕਦੀ ਤੁਰੀਆਂ ਫਿਰਨ ਡਈ, ਕਦੇ ਉਧਰ ਨੂੰ ਕਦੀ ਉਧਰ ਨੂੰ ਅਸੀਂ।
ਨਹੀਂ ਤੇ ਕਿੱਥੇ ਚਲ ਗਈ ਸੀ ਮੈਂ? ਐਡਾ ਵੀ ਕਾਹਦਾ ਕੰਮ ਪੈ ਗਿਆ ਸੀ ਤੁਹਾਨੂੰ, ਜਿਹੜੀਆਂ ਤੁਸੀਂ ਮੈਨੂੰ ਲੱਭਦੀਆਂ ਫਿਰਨ ਡਈਆਂ ਸੀ?
ਘਰੋਂ ਤੂੰ ਪੱਜ ਲਾ ਕੇ ਚੱਲੀ ਮੈਂ ਹਵੇਲੀ ਚੱਲੀ ਆ, ਹਵੇਲੀ ਉਦਾਂ ਹੀ ਖਲਾਰਾ ਪਿਆ ਵਾ, ਕਿਤੇ ਮਾਸਾ ਨਹੀਂ ਚੁੱਕਿਆ ਉੱਥੋਂ, ਉਤਰਾ ਹੀ ਗੋਹਾ ਪਿਆ, ਉਤਰਾ ਸਾਰਾ ਕੂੜਾ ਉੱਥੇ ਪਿਆ ਵਾ। ਇੱਥੇ ਤੂੰ ਸਫਾਈਆਂ ਦੇਣ ਡੈ ਪਈ ਆ ਵੀ ਮੈਂ ਹਵੇਲੀ ਦਾ ਕੰਮ ਕਰਕੇ ਆਈ ਆ, ਤੇ ਉੱਥੇ ਤੂੰ ਕੱਖ ਵੀ ਨਹੀਂ ਕਰਕੇ ਆਈ।
ਮੈਂ ਤੇ ਕਰਕੇ ਹੀ ਆਈ ਆ, ਹੁਣ ਉਹਨਾਂ ਨੇ ਫੇਰ ਖਲਾਰਾ ਪਾਤਾ ਉਹਦੇ ਤੇ ਮੇਰਾ ਕੀ ਕਸੂਰ ਆ?
ਇੱਕ ਮਿੰਟ, ਇੱਕ ਮਿੰਟ 'ਚ ਖਲਾਰਾ ਪੈ ਗਿਆ ਉੱਥੇ।
ਨਹੀਂ ਤੇ ਹੁਣ ਮੈਂ ਸਾਰਾ ਦਿਨ ਉੱਥੇ ਨਾ ਬੈਠੀ ਰਿਹਾ ਕਰਾਂ, ਕੁਰਸੀ ਡਾਹ ਲਾਂ ਉੱਥੇ?
ਚਲ ਆ ਵੀ ਵਧੀਆ ਹੋਇਆ ਵਾ, ਮੰਮੀ ਨੂੰ ਚੰਗੇ ਵੇਲੇ ਮੈਂ ਪਹਿਲਾਂ ਹੀ ਕਿਹਾ ਸੀ, ਚੰਗਾ ਦਿਵਾਲੇ ਹੋਏ ਆ। ਕੋਈ ਗੱਲ ਨਹੀਂ, ਅੰਦਰ ਆਉਂਦੇ ਆ ਨਾ, ਦੋ ਚਾਰ ਹੋਰ ਲਾ ਦਿੰਦੀ ਨਾਲ।
ਇਹ ਤੂੰ ਲੱਭਣੀ ਆ ਬਹਾਨੇ, ਤੇ ਬਹਾਨਾ ਤੂੰ ਲੱਭ ਲਿਆ ਵਾ। ਘਰ ਹੈਗੀ ਆ ਨਾ ਸੰਦੀਪ ਕੰਮ ਕਰਨ ਨੂੰ, ਤੇ ਆਪ ਤੂੰ ਫਿਰਦੀ ਰਹਿੰਦੀ ਆ ਕਦੀ ਹਵੇਲੀ ਤੇ ਕਦੀ ਕਿਤੇ ਤੂੰ।
ਕਦੀ ਤੂੰ ਗੁਆਂਢੀਆਂ ਦੇ ਘਰ ਚੱਲ ਜਾਂਦੀ ਆ, ਪੱਜ ਮਾਰ ਲੈਨੀ ਆ ਤੂੰ ਸਾਰਿਆਂ ਦੇ ਵਿੱਚ।
ਸੰਦੀਪ ਦਾ ਕੰਮ ਤੇ ਬੜਾ ਦਿਖਦਾ ਵਾ, ਮੇਰਾ ਹੀ ਨਹੀਂ ਦਿਖਦਾ। ਤੇ ਜੇ ਉਹ ਕਰ ਵੀ ਲੈਂਦੀ ਆ ਤੇ ਕਿਸੇ ਨੂੰ ਅਹਿਸਾਨ ਕਰਦੀ ਆ?
ਤੇ ਤੂੰ ਅਹਿਸਾਨ ਕਰਨੀ ਜਿਹੜਾ ਹਵੇਲੀ ਕਰਕੇ ਆਉਣੀ ਆ?
ਤੇ ਕਰਕੇ ਆਉਣੀ ਤੇ ਮੈਂ ਤਾਂ ਨਹੀਂ ਸੁਣਾਉਂਦੀ, ਤੁਸੀਂ ਆਉਂਦਿਆਂ ਡੈ ਪੈਂਦੇ ਭੋਗ ਪਾਉਣ ਹਵੇਲੀ ਦੇ ਕੰਮ ਦਾ, ਤੇ ਫਿਰ ਮੈਨੂੰ ਕਹਿਣਾ ਹੀ ਪੈਂਦਾ ਵੀ ਮੈਂ ਕਰਦੀ।
ਹੈਂ? ਜਦੋਂ ਥਾਂ ਥਾਂ ਦੌੜੀ ਫਿਰਨੀ ਹੁੰਦੀ ਲੋਕਾਂ ਦੀ ਘਰੀ, ਮੈਨੂੰ ਉਦੋਂ ਗੁੱਸਾ ਚੜਦਾ ਵਾ।
ਮੈਂ ਕਿਤੇ ਥਾਂ ਥਾਂ ਨਹੀਂ ਜਾਂਦੀ, ਹਾਂ ਗੱਲ ਨਾ ਕਰਿਆ ਕਰੋ।
ਹਾਂ,
ਸਿਰਫ ਮੈਂ ਲਵਲੀ ਦੇ ਘਰ ਗਈ ਆ, ਹੋਰ ਮੈਂ ਕਿੱਥੇ ਜਾਣੀ ਆ?
ਤੂੰ ਗਈ ਵੀ ਕਿਉਂ ਤੂੰ ਲਵਲੀ ਘਰ ਤੂੰ? ਜਦੋਂ ਮੈਂ ਜੋ ਹੋ ਕੇ ਆ ਗਈ ਤੇ ਤੂੰ ਤੇਰਾ ਕੀ ਮਤਲਬ ਸੀ ਜਾਣ ਦਾ?
ਮੈਂ ਤੇ ਜਾਣਾ ਹੀ, ਮੈਂ ਜਾਣਾ ਹੀ ਆ, ਤੁਸੀਂ ਲਾ ਲਓ ਜੋ ਜਿੱਥੇ ਤੁਹਾਡੇ ਕੋਲ ਲੱਗਦਾ। ਨਾਲੇ ਕਿੰਨਾ ਕੁ ਚਿਰ ਡੱਕੋਗੇ ਮੈਨੂੰ? ਕੋਈ ਗੱਲ ਨਹੀਂ, ਹੋ ਹੀ ਜਾਣਾ ਵੱਖੋ ਵੱਖ, ਫੇਰ ਡੱਕ ਲਿਓ ਮੈਨੂੰ।
ਮੈਨੂੰ ਪਤਾ ਤੂੰ ਜਿੱਧਰ ਗਈ ਸੀ, ਤੇਰੀ ਆਈ ਸੀ ਨਾ ਉਧਰ ਲਾਡਲੀ, ਉਹਦੇ ਨਾਲ ਢਿੱਡ ਹੌਲਾ ਕਰ ਆਈ ਆ ਤੂੰ। ਰੋਟੀ ਸੌਖੀ ਪਚ ਜਾਏਗੀ ਤੈਨੂੰ ਹੁਣ, ਖਾ ਲਾ ਜਾ ਕੇ ਜਾ।
ਮੰਮੀ ਜੇ ਤੁਹਾਨੂੰ ਇਦਾਂ ਹੀ ਲੱਗਦਾ ਵਾ ਨਾ ਤੇ ਇਦਾਂ ਹੀ ਸਹੀ, ਕਰ ਆਈ ਆ ਮੈਂ ਢਿੱਡ ਹੌਲਾ। ਹੋਰ ਦੱਸੋ ਕੀ ਕਹਿੰਦੇ ਜੇ? ਤੁਹਾਡੇ ਕਿਹਾ ਹੁਣ ਮੈਂ ਨਾ ਭੂਆ ਨੂੰ ਨਹੀਂ ਛੱਡ ਦੇਣਾ ਹੈਗਾ। ਤੁਸੀਂ ਤੇ ਬਥੇਰੀ ਕੋਸ਼ਿਸ਼ ਕੀਤੀ ਸੀ ਵੀ ਛੱਡ ਦੂਗੀ, ਪਰ ਮੈਂ ਨਹੀਂ ਛੱਡਣਾ।
ਸੰਦੀਪ ਨੂੰ ਵੀ ਤੇ ਪਤਾ ਸੀ ਨਾ ਵੀ ਕੁੜੀ ਬਿਮਾਰ ਵਾ, ਉਹਨੂੰ ਪਤਾ ਮੇਰੀ ਸੱਸ ਹੋ ਆਈ ਆ, ਮੈਂ ਕੋਈ ਦੋਹਰ ਪਾਉਣ ਨਹੀਂ ਜਾਣਾ ਉਹਨੇ, ਪਰ ਤੈਨੂੰ ਨਹੀਂ ਅਕਲ ਆਉਂਦੀ ਮਾਸਾ ਵੀ।
ਮੰਮੀ ਮੈਂ ਜਾਣਾ ਹੀ ਆ, ਜਿੱਥੇ ਤੁਸੀਂ ਜ਼ੋਰ ਲਾਉਣਾ ਵਾ ਲਾ ਲਓ ਤੇ ਪਰੇ ਹੋ, ਮੈਨੂੰ ਅੰਦਰ
ਚੱਲ ਜਾ ਜਾ, ਕਰ ਆਈਆਂ ਸਾਰੀਆਂ ਹੀ ਹੁਣ, ਪੱਕੀਆਂ ਨੇ, ਖਾ ਲਾ ਇੱਥੇ ਹੁਣ। ਕੋਈ ਨਹੀਂ, ਦਲਜੀਤ ਨਾਲ ਕਰਨੀ ਆ ਸਲਾਹ, ਉਹਨੂੰ ਦੱਸਣੀ ਆ ਸਾਰੀਆਂ ਗੱਲਾਂ, ਆਪੇ ਦਿਲਬਾਗ ਨਾਲ ਕਰਦਾ ਵਾ ਗੱਲ। ਜੇ ਤੈਨੂੰ ਸਮਝਾਇਆ ਜਾਂਦਾ ਸਮਝਾ ਲਾ, ਤੇ ਮੇਰੇ ਕੋਲ ਬੁਰਾ ਕੋਈ ਨਹੀਂ।
ਦੀਦੀ, ਤੁਸੀਂ ਕਿੱਥੋਂ ਆਏ?
ਆਈ ਆ ਮੈਂ ਢੱਠੇ ਖੂਹ ਚੋਂ।
ਦੀਦੀ, ਮੈਂ ਤੁਹਾਨੂੰ ਪਿਆਰ ਨਾਲ ਪੁੱਛਿਆ ਵਾ ਕਿ ਕਿੱਥੋਂ ਆਏ ਤੁਸੀਂ।
ਕੀ ਪਿਆਰ ਨਾਲ ਪੁੱਛਿਆ ਵਾ? ਪਹਿਲਾਂ ਤੂੰ ਅੱਗ ਲਾ ਲੈਨੀ ਆ, ਫੇਰ ਤੂੰ ਪਿਆਰ ਨਾਲ ਪੁੱਛਣ ਡੈ ਪੈਣੀ ਆ।
ਮੈਂ ਕਾਹਤੋਂ ਅੱਗ ਲਾਉਣੀ ਸੀ? ਮੈਨੂੰ ਕੀ ਲੋੜ ਆ ਅੱਗ ਲਾਉਣ ਦੀ?
ਸੰਦੀਪ, ਮੈਨੂੰ ਸਾਰਾ ਹੀ ਪਤਾ ਵਾ, ਜੋ ਕੁਛ ਤੂੰ ਮੰਮੀ ਨੂੰ ਸਿਖਾਉਣੀ ਆ ਨਾ, ਮੰਮੀ ਉਹੋ ਹੀ ਬੋਲਦੀ ਆ ਬਸ।
ਦੀਦੀ, ਤੁਹਾਡੇ ਨਾਲ ਮੈਂ ਪਿਆਰ ਨਾਲ ਗੱਲ ਕਰਨ ਡਈ ਆ, ਤੁਸੀਂ ਸਿਰ ਤੇ ਚੜਦੇ ਜਾਣ ਡੇ ਸਗੋਂ ਹੀ।
ਨਹੀਂ ਕਾਹਦਾ ਮੈਂ ਸਿਰ ਤੇ ਚੜਦੀ ਜਾਣ ਡਈ ਆ? ਮੈਂ ਤਾਂ ਸਗੋਂ ਤੈਨੂੰ ਸਿਰ ਤੇ ਬਿਠਾਇਆ ਸੀ, ਪਰ ਤੂੰ ਇਹ ਲਾਇਕ ਦੀ ਹੈ ਨੀ ਗੀ।
ਕਾਹਦਾ ਸਿਰ ਤੇ ਬਿਠਾਇਆ ਸੀ? ਗਲਤੀਆਂ ਤੁਸੀਂ ਕਰਦੇ ਆ, ਕਸੂਰ ਮੇਰੇ ਚ ਕੱਢਣ ਡੇ ਆ।
ਨਹੀਂ ਕਾਹਦੀ ਮੈਂ ਗਲਤੀ ਕੀਤੀ ਆ?
ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਪੁੱਛ ਲੈਣੀ ਆ ਨਾ, ਕਿੰਨਾ ਕੁ ਸਿਖਾਉਣੀ ਤੁਹਾਨੂੰ ਮੈਂ।
ਜਾਂ ਪੁੱਛਦੀ ਰਹਿ ਜਾ ਕੇ, ਮੇਰੇ ਨਾਲ ਨਾ ਮੱਥਾ ਲਾ।
ਮੈਂ ਤੇ ਆਪਣਾ ਕੰਮ ਕਰਨ ਡਈ ਸੀ, ਨਾ ਤੁਹਾਨੂੰ ਕਦੀ ਚੰਗੀ ਕਹੀ ਨਾ ਮਾੜੀ ਕਹੀ ਆ, ਤੁਸੀਂ ਉੱਡ ਉੱਡ ਕੇ ਮੈਨੂੰ ਪੈਣ ਡੇ ਆ। ਜੇ ਆਹ ਗੱਲ ਵਾ ਨਾ ਤੇ ਕੋਈ ਗੱਲ ਨਹੀਂ, ਨਾ ਬੁਲਾਇਆ ਕਰੂੰਗੀ ਤੁਹਾਨੂੰ ਮੈਂ, ਜਿੱਥੇ ਮਰਜ਼ੀ ਜਾਓ ਤੁਸੀਂ।
ਸੰਦੀਪ, ਮੈਨੂੰ ਸਾਰਾ ਹੀ ਪਤਾ ਵਾ ਵੀ ਕੌਣ ਚੰਗਾ ਵਾ ਤੇ ਕੌਣ ਮਾੜਾ ਵਾ। ਮੈਨੂੰ ਪਤਾ ਵਾ ਜੋ ਤੂੰ ਕਹਿੰਦੀ ਆ ਨਾ ਮੰਮੀ ਨੂੰ, ਮੰਮੀ ਉਹੋ ਹੀ ਕਰਦੀ ਆ। ਨਾਲੇ ਗਈ ਤੇ ਮੈਂ ਹਵੇਲੀ ਸੀ ਤੇ ਮੇਰੀ ਕਾਹਦੀ ਪੜਚੋਲ ਪੈ ਗਈ ਸੀ ਮਗਰੋਂ, ਦੀਦੀ ਪਤਾ ਨਹੀਂ ਕਿੱਥੇ ਚਲ ਗਈ, ਦੀਦੀ ਪਤਾ ਨਹੀਂ ਕਿੱਥੇ ਚਲ ਗਈ। ਸਿਰਫ ਤੂੰ ਇਹ ਬਾਰੇ ਪੁੱਛਣ ਡਈ ਸੀ ਨਾ ਵੀ ਮੰਮੀ ਨੂੰ ਭੜਕਾਉਣਾ ਸੀ ਤੂੰ, ਉਹ ਤੂੰ ਆਪਣਾ ਕੰਮ ਕਰਤਾ ਵਾ। ਹੁਣ ਤੂੰ ਚਾਹੇ ਮੈਨੂੰ ਬੁਲਾ ਚਾਹੇ ਨਾ ਬੁਲਾ।
ਦੀਦੀ, ਬਣਦੀ ਤੁਹਾਡੀ ਆਪ ਨਹੀਂ ਮੰਮੀ ਨਾਲ ਤੇ ਗੱਲਾਂ ਮੈਨੂੰ ਕਰਨ ਡੇ ਆ।
ਜੇ ਤੁਸੀਂ ਇਹੋ ਚੱਜਦੇ ਹੋ ਨਾ, ਮੰਮੀ ਨੂੰ ਬੁਲਾਓ ਪਿਆਰ ਨਾਲ ਤੇ ਮੰਮੀ ਵੀ ਤੁਹਾਡੇ ਨਾਲ ਇਦਾਂ ਨਾ ਕਰਨ। ਲੜਾਈ ਤੁਹਾਡੀ ਮੇਰੇ ਵਿਆਹ ਤੋਂ ਪਹਿਲਾਂ ਦੀ ਹੋਣ ਡਈ ਆ, ਹੁਣ ਤੁਸੀਂ ਮੇਰਾ ਨਾਂ ਲਾਤਾ ਵਾ ਕਿ ਸਭ ਕੁਝ ਸੰਦੀਪ ਸਿਖਾਉਂਦੀ ਆ।
ਪਰ ਰਹਿਣ ਦੇ ਸੰਦੀਪ, ਬਥੇਰਾ ਪਿਆਰ ਨਾਲ ਬੋਲ ਬੋਲ ਕੇ ਵੇਖ ਲਿਆ ਵਾ। ਇਹ ਸਭ ਕੁਝ ਨਾ ਮੈਂ ਮੰਮੀ ਕੋਈ ਸਿੱਖਿਆ ਵਾ। ਜਿੱਦਾਂ ਮੰਮੀ ਹੁਣ ਬੋਲਦੇ ਆ ਨਾ, ਉਦਾਂ ਹੀ ਮੈਂ ਬੋਲਦੀ ਆ। ਬਥੇਰਾ ਪਿਆਰ ਨਾਲ ਬੋਲਦੀ ਰਹੀ ਆ। ਬਾਕੀ ਕੋਈ ਗੱਲ ਨਹੀਂ, ਤੂੰ ਵੀ ਬੋਲ ਲੈ ਜਿੰਨਾ ਕੁ ਚਿਰ ਪਿਆਰ ਨਾਲ ਬੋਲਣਾ ਵਾ, ਲੱਗ ਜੂਗਾ ਪਤਾ ਤੈਨੂੰ ਛੇਤੀ।
ਕੀ ਲੱਗ ਜੂਗਾ ਮੈਨੂੰ ਪਤਾ? ਮੈਨੂੰ ਪਤਾ ਲੱਗਣ ਹੀ ਡਿਆ ਵਾ, ਕਸੂਰ ਸਾਰਾ ਤੁਹਾਡਾ ਹੀ ਆ, ਮੰਮੀ ਦਾ ਕਸੂਰ ਨਹੀਂ ਹੈਗਾ।
ਚਲੋ ਮੇਰਾ ਕਸੂਰ ਵਾ ਨਾ, ਤੁਸੀਂ ਰਹਿਣ ਦਿਓ ਮੇਰਾ ਕਸੂਰ, ਮੈਨੂੰ ਤੁਸੀਂ ਨਾ ਹੀ ਕਵਾਇਆ ਕਰੋ ਕੋਈ ਵੀ, ਠੀਕ ਆ ਨਾ?
ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਨਹੀਂ ਬੁਲਾਉਂਦੀ ਤੁਹਾਨੂੰ ਮੈਂ।
ਨਾ ਬੁਲਾ, ਨਹੀਂ ਬੁਲਾਉਣਾ ਤੇ।
ਮੈਂ ਸਗੋਂ ਸੋਚਿਆ ਸੀ ਦੀਦੀ ਚੰਗੇ ਹੀ ਬੜੇ ਆ, ਦੀਦੀ ਤੇ ਸਿਰ ਤੇ ਚੜ੍ਹਨ ਡੇ ਆ।
ਨਹੀਂ, ਦੀਦੀ ਚੰਗੀ ਸੀਗੀ, ਤੁਸੀਂ ਮਾੜੀ ਕੀਤੀ ਆ ਰਲ ਮਿਲ ਕੇ ਬਸ।
ਆਹੋ, ਮੈਂ ਹੀ ਕਰ ਦਿੱਤੀ ਨਾ ਆਣ ਕੇ। ਕੋਈ ਗੱਲ ਨਹੀਂ, ਇਹਨਾਂ ਨਾਲ ਵੀ ਗੱਲ ਕਰਦੀ ਆ ਨਾ ਕਿ ਜੇ ਮੈਂ ਨਹੀਂ ਨਾ ਚੰਗੀ ਲੱਗਦੀ ਤੇ ਮੈਂ ਚੱਲ ਜਾਨੀ ਘਰੋਂ।
ਉਹ ਜਾ ਕਰ ਲਾ ਜਾ ਕੇ ਗੱਲ ਉਹਨਾਂ ਜਿਹੜੀ ਕਰਨੀ ਆ ਤੂੰ।
ਕੰਮ ਘਰ ਦਾ ਕਰਨਾ ਨਹੀਂ ਹੁੰਦਾ ਤੇ ਗੱਲਾਂ ਬੜੀਆਂ ਹੁੰਦੀਆਂ ਤੁਹਾਨੂੰ।
ਘਰ ਦਾ ਨਹੀਂ ਕਰਦੀ ਤੇ ਬਾਹਰ ਦਾ ਜਿਹੜਾ ਕਰਕੇ ਆਉਣੀ ਆ ਉਹ ਤੂੰ ਤੇ ਨਹੀਂ ਕਰਦੀ ਹੈਗੀ। ਘਰ ਦਾ ਕੰਮ ਕਰ ਲੈਂਦੀ ਆ ਤੇ ਘਰ ਦਾ ਕਰਦੀ, ਘਰ ਦਾ ਕਰਦੀ। ਖਾਂ ਕਿੱਡੀ ਚਾਤਰ ਬਣ ਡਈ ਆ। ਦੀਦੀ ਕਿੱਥੋਂ ਆਏ ਜੇ? ਹੁਣ ਤੈਨੂੰ ਦੀਦੀ ਦਾ ਚੇਤਾ ਆ ਗਿਆ, ਪਹਿਲਾਂ ਇੱਥੇ ਖਲੋ ਕੇ ਤਾਂ ਤਮਾਸ਼ਾ ਵੇਖਣ ਡਈ ਆ। ਅੱਗ ਲਾਉਣ ਵਾਲੀ ਇਹ ਆ। ਪਹਿਲਾਂ ਮੈਂ ਸੋਚਦੀ ਸੀ ਵੀ ਚੱਲ ਇਹ ਨਹੀਂ ਇਦਾਂ ਦੀ ਹੈਗੀ, ਪਰ ਨਹੀਂ, ਹੁਣ ਮੈਨੂੰ ਪਤਾ ਲੱਗ ਗਿਆ ਵਾ ਵੀ ਇਹ ਕਿੱਦਾਂ ਦੀ ਆ। ਇਦਾਂ ਕਰਦੀ ਆ, ਦਿਲਬਾਗ ਨਾਲ ਕਰਦੀ ਆ ਗੱਲ ਵੀ ਜਾਂ ਤੇ ਮੈਨੂੰ ਵੱਖ ਕਰਾ ਦੇ ਤੇ ਜਾਂ ਫਿਰ ਮੈਂ ਪਿੰਡ ਚਲ ਜਾਨੀ ਆ। ਜਦੋਂ ਆਓਗੇ ਨਾ ਉਦੋਂ ਵੇਖੀ ਜਾਊਗੀ।
ਖਾਂ ਕਿੱਦਾਂ ਬੋਲਦੀ ਆ, ਲੜਾਈ ਮੰਮੀ ਨਾਲ ਹੋਈ ਆ। ਮਾੜਾ ਜਿਹਾ ਮੈਂ ਪੁੱਛ ਹੀ ਲਿਆ ਕਿੱਥੋਂ ਆਏ ਆ, ਕਿੱਦਾਂ ਉਹ ਡੁੱਡ ਪੈਣ ਡਈ ਸੀ। ਕੋਈ ਗੱਲ ਨਹੀਂ, ਇਹ ਵੀ ਆਉਂਦੇ ਆ ਮੈਨੂੰ ਲੱਗਦਾ। ਇੱਦਾਂ ਕਰਦੀ ਆ, ਇਹਨਾਂ ਸਾਹਮਣੇ ਨਾ ਡਰਾਮਾ ਕਰਦੀ ਆ, ਰੋ ਲੈਂਦੀ ਮਾੜਾ ਜਿਹਾ ਤੇ ਕਹੂੰਗੀ ਨਾ ਕਿ ਮੈਨੂੰ ਇਹ ਉੱਡ ਉੱਡ ਕੇ ਪਏ ਆ, ਕਹਿੰਦੇ ਕਿ ਸਾਰਾ ਕਸੂਰ ਤੇਰਾ ਵਾ।
ਸੰਦੀਪ, ਸੰਦੀਪ, ਲਿਆ ਘੁੱਟ ਪਾਣੀ। ਰੋਣ ਦੀ ਆਵਾਜ਼ ਕਿੱਧਰੋਂ ਆਉਣ ਡਈ?
ਮੈਂ ਚਲੀ ਜਾਣਾ ਆਪਣੇ ਪਿੰਡ, ਮੈਂ ਨਹੀਂ ਰਹਿਣਾ ਇੱਥੇ।
ਸੰਦੀਪ, ਸੰਦੀਪ, ਕੀ ਗੱਲ ਹੋਈ ਆ?
ਮੈਂ ਆਪਣੇ ਪਿੰਡ ਜਾਣਾ, ਮੈਨੂੰ ਛੱਡ ਕੇ ਆਓ ਉੱਥੇ।
ਉਹ ਗੱਲ ਦੱਸ ਮੈਨੂੰ, ਗੱਲ ਕੀ ਹੋਈ ਆ? ਰੋਣ ਕਿਉਂ ਡਈ ਆ?
ਮੇਰਾ ਕੋਈ ਕਸੂਰ ਵੀ ਨਹੀਂ ਆ, ਤਾਂ ਵੀ ਦੀਦੀ ਮੈਨੂੰ ਉੱਡ ਉੱਡ ਕੇ ਪੈਣ ਡੇ।
ਦੀਦੀ ਉੱਡ ਉੱਡ ਕੇ ਪੈਣ ਡੇ ਆ?
ਪਤਾ ਨਹੀਂ ਕਿੱਥੇ ਗਏ ਸੀ ਤੇ ਮੈਂ ਇੰਨਾ ਹੀ ਪੁੱਛ ਲਿਆ, ਦੀਦੀ ਕਿੱਥੋਂ ਆਏ ਆ?
ਅੱਛਾ।
ਪਹਿਲਾਂ ਮੰਮੀ ਨਾਲ ਕਿਤੇ ਬੋਲਣ ਡੇ ਸੀ, ਸਾਰਾ ਕਸੂਰ ਕਹਿੰਦੇ ਤੇਰਾ ਹੀ ਆ, ਤੂੰ ਹੀ ਕਰਵਾਉਣ ਡਈ ਆ, ਮੰਮੀ ਨੂੰ ਵੀ ਤੂੰ ਹੀ ਸਿਖਾਉਣੀ ਆ।
ਉਹ ਇਹਨੂੰ ਇੰਨੀ ਗੱਲ ਕਹਿਣ ਦੀ ਕੀ ਲੋੜ ਪੈ ਗਈ, ਦੱਸ ਭਲਾ?
ਮੈਂ ਤਾਂ ਹਜੇ ਕੁਝ ਕਿਹਾ ਵੀ ਨਹੀਂ ਆ, ਮੈਂ ਸਗੋਂ ਪਿਆਰ ਨਾਲ ਗੱਲ ਕਰਨ ਡਈ ਸੀ, ਅੱਗੇ ਮੈਨੂੰ ਬੜਾ ਉੱਡ ਉੱਡ ਕੇ ਪਏ।
ਕੁੜੀ ਇਹ ਫਿਰਦੀ ਆ ਤੇ ਗੱਲਾਂ ਤੈਨੂੰ ਕੋ ਕਰੇ, ਦੱਸ ਭਲਾ? ਸੰਦੀਪ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਹੁਣ ਮੈਂ ਇਹਨਾਂ ਨਹੀਂ ਇਹ ਗੱਲ ਕਰਨੀ, ਸਿੱਧਾ ਦਿਲਬਾਗ ਨੂੰ ਫੋਨ ਲਾਉਣਾ ਵਾ। ਇਹਨੂੰ ਸਮਝਾਉਣਾ ਕਿ ਨਹੀਂ ਸਮਝਾਉਣਾ? ਮੰਮੀ ਇੱਥੇ ਵੱਖ ਖਿੱਚਦੇ ਰਹਿੰਦੇ ਆ, ਅਸੀਂ 100 ਵਾਰੀ ਸਮਝਾ ਕੇ ਵੇਖ ਲਿਆ ਵਾ, ਇਹ ਹੁਣ ਉਹਦੇ ਕਿਸੇ ਤੇ ਆਉਂਦੀ ਨਹੀਂ ਆ। ਕੋਈ ਗੱਲ ਨਹੀਂ, ਸਿੱਧਾ ਫੋਨ ਹੀ ਕਰਦਾ ਉਹਨੂੰ ਹੁਣ ਮੈਂ।
ਨਹੀਂ ਨਹੀਂ, ਤੁਸੀਂ ਨਹੀਂ ਕੋਈ ਵੀ ਗੱਲ ਕਰਨੀ ਉਹਨਾਂ ਨਾਲ, ਐਵੇਂ ਬਾਅਦ ਚ ਉਹਨੂੰ ਕਹਿਣਗੇ, ਉਹਨਾਂ 'ਚ ਲੜਾਈ ਪਊਗੀ। ਅਸੀਂ ਉਹਨਾਂ ਦੋਵਾਂ ਜੀਆਂ ਦੇ ਵਿੱਚ ਨਹੀਂ ਆਉਣਾ, ਜੋ ਕਰਦੇ ਆ ਨਾ ਕਰਦੇ ਰਹਿਣ ਦੋ। ਨਹੀਂ ਕਿ ਚਾਹੁੰਦੀ ਇਹਨਾਂ ਦੀ ਲੜਾਈ ਵਿੱਚ ਮੇਰਾ ਨਾਂ ਆਵੇ, ਤੁਸੀਂ ਨਾ ਹੀ ਫੋਨ ਕਰੋ, ਚੰਗਾ ਵਾ।
ਸੰਦੀਪ, ਚੁੱਪ ਕਰ ਹੁਣ, ਐਵੇਂ ਰੋਈ ਜਾਣ ਡਈ ਆ। ਜੇ ਮੈਂ ਕਹਤਾ ਨਾ ਗੱਲ ਕਰੂੰਗਾ।
ਰੋਵਾਂ ਨਾ ਤੇ ਹੋਰ ਕੀ ਕਰਾਂ? ਬਿਨਾਂ ਵਜ੍ਹਾ ਤੋਂ ਮੇਰਾ ਨਾਂ ਲਾਤਾ ਵਾ ਕਿ ਕਸੂਰ ਹੀ ਤੇਰਾ ਵਾ ਸਾਰਾ।
ਸੰਦੀਪ, ਕੋਈ ਗੱਲ ਨਹੀਂ, ਇਹਨਾਂ ਨਾਲ ਨਾ ਹੁਣ ਗੱਲ ਨਹੀਂ ਹੈ ਕਰਨੀ, ਇਹਨਾਂ ਦਾ ਕੋਈ ਪੱਕਾ ਹੀ ਹੱਲ ਕਰਾਂਗੇ। ਤੂੰ ਟੈਨਸ਼ਨ ਨਾ ਲੈ, ਠੀਕ ਹੈ ਨਾ?
ਮੈਂ ਤਾਂ ਦੀਦੀ ਨੂੰ ਚੰਗੇ ਬੜੇ ਸਮਝਿਆ ਸੀ, ਸਗੋਂ ਪਿਆਰ ਨਾਲ ਹੀ ਗੱਲ ਕਰਨ ਡਈ ਸੀ। ਇਹਦੇ ਵਿੱਚ ਮੈਂ ਮਾੜਾ ਕੀ ਕਰ ਦਿੱਤਾ ਸੀ?
ਇਹ ਦੀਦੀ ਨੂੰ ਚਾਹੀਦਾ ਵਾ ਨਾ, ਗੱਲ ਤੁਹਾਡੀ ਦੋਵਾਂ ਦੀ ਹੁੰਦੀ ਆ, ਫਿਰ ਸੰਦੀਪ ਕੋ ਆਵੇ, ਸੰਦੀਪ ਨੂੰ ਐਵੇਂ ਵਿੱਚ ਘੜੀਸ ਲੈਂਦੀਆਂ ਵਾ।
ਮੈਂ ਤਾਂ ਆਪਣਾ ਕੰਮ ਕਰਨ ਡਈ ਸੀ ਤੇ ਇਹਨੇ ਹੀ ਪੁੱਛ ਲਿਆ, ਇੰਨੇ ਦੇ ਵਿੱਚ ਹੀ ਆਹ ਗੱਲ ਵੱਧ ਗਈ।
ਕੋਈ ਗੱਲ ਨੀ, ਤੂੰ ਨਾ ਆਪਣੇ ਕੰਮ ਨਾਲ ਮਤਲਬ ਰੱਖਿਆ ਕਰ। ਜੇ ਕੋਈ ਵੀ ਗੱਲ ਕਰਨਗੇ ਨਾ ਗਾਂਹ ਤੋਂ ਮੈਂ ਵੇਖ ਲਾਂਗਾ ਇਹਨਾਂ ਨੂੰ।
ਅੱਗੇ ਮੈਨੂੰ ਪਤਾ ਕੀ ਕਹਿੰਦੇ, ਤੂੰ ਮੈਨੂੰ ਨਾ ਬੁਲਾਇਆ ਕਰ।
ਹੁਣ ਇੱਕੋ ਘਰ 'ਚ ਰਹਿਣਾ, ਕਿਦਾਂ ਨਹੀਂ ਬੁਲਾਉਣਾ ਦੱਸ ਭਲਾ? ਸਿਆਣੀ ਬਣੀ ਹੈਗੀ ਤੂੰ, ਇਦਾਂ ਦੀ ਗੱਲਾਂ ਬੋਲਣ ਡਈ ਤੂੰ।
ਜੇ ਇਹਨਾਂ ਨੇ ਇਦਾਂ ਕੀਤਾ ਨਾ, ਮੈਂ ਆਪਣੇ ਪਿੰਡ ਚਲ ਜਾਣਾ, ਮੈਂ ਨਹੀਂ ਰਹਿਣਾ ਇੱਥੇ।
ਲੈ ਸੰਦੀਪ, ਗੱਲ ਤੇਰੀ ਉਹਨਾਂ ਨਾਲ ਵਾ ਤੇ ਮੇਰੇ ਨਾਲ ਲੜ ਕੇ ਚੱਲ ਜਾਣਾ, ਦੱਸ ਭਲਾ? ਕੋਈ ਗੱਲ ਨਹੀਂ ਹੁੰਦੀ, ਠੀਕ ਹੈ ਨਾ?
ਮੈਂ ਇੱਥੇ।
ਅੱਜ ਤੋਂ ਬਾਅਦ ਨੀ ਕੋਈ ਗੱਲ ਹੁੰਦੀ, ਮੈਂ ਸਮਝਾ ਦੂੰਗਾ ਚੰਗੀ ਤਰ੍ਹਾਂ ਮੰਮੀ ਨੂੰ। ਚੱਲ ਚੁੱਪ ਕਰ, ਐਵੇਂ ਨਹੀਂ ਇਦਾਂ ਕਰੀਦਾ ਹੋਈਦਾ। ਜਾਂ ਘੁੱਟ ਪਾਣੀ ਲੈ ਦੇਣਾ, ਚਾਹ ਚੂਹ ਬਣਾ ਘੁੱਟ। ਤੇ ਭਾਬੀ ਦੀ ਸਮਝ ਨਹੀਂ ਆਉਂਦੀ ਇਹ ਚਾਹੁੰਦੀ ਕੀ ਆ। ਜੇ ਉਹ ਵਿਚਾਰੀ ਆਪਣਾ ਕੰਮ ਕਰਨ ਡਈ ਆ, ਚੁੱਪ ਕਰਕੇ ਕੰਮ ਕਰਨ ਦੇ, ਉਹਨੂੰ ਕਿਉਂ ਵਿੱਚ ਲੈ ਕੇ ਆਉਣੀ ਇਹਨਾਂ ਗੱਲਾਂ ਵਿੱਚ? ਤੇਰੀ ਮੰਮੀ ਨਾਲ ਜੋ ਵੀ ਗੱਲਬਾਤ ਹੈਗੀ ਆ, ਆਪਸ ਵਿੱਚ ਨਿਬੇੜੋ ਤੁਸੀਂ। ਉਹ ਆਪਸ ਵਿੱਚ ਨਾ ਸਿਰ ਖਪਾਉਣ ਦੀ ਕੋਈ ਲੋੜ ਨਹੀਂ ਆ। ਇਸੇ ਦੀ ਦਿਲਬਾਗ ਨਾਲ ਹੀ ਗੱਲ ਕਰਨੀ ਪੈਣੀ ਆ। ਉਹਨਾਂ ਨਾਲ ਗੱਲ ਕਰਦਾ ਵਾਂ ਵੀ ਇਹਨੂੰ ਸਮਝਾ ਲਾ ਚੁੱਪ ਕਰਕੇ, ਨਹੀਂ ਤਾਂ ਅਸੀਂ ਸਮਝਾ ਲਾਂਗੇ ਫਿਰ ਚੰਗੀ ਤਰ੍ਹਾਂ ਹੀ।
ਭੂਆ ਜੀ, ਕਿੱਥੇ ਜਾਣਾ ਵਾ?
ਪੁੱਤ, ਜਾਣਾ ਕਿੱਥੇ ਆ? ਤੇਰੀ ਦਵਾਈ ਲੈਣ ਜਾਣਾ ਵਾ, ਟੈਸਟ ਕਰਵਾਉਣੇ ਆ।
ਮੈਂ ਨਹੀਂ ਜਾਣਾ ਡਾਕਟਰ ਦੇ ਕੋਲ।
ਕਿਉਂ, ਜਾਣਾ ਕਿਉਂ ਨਹੀਂ ਪੁੱਤ?
ਮੈਂ ਅੱਗੇ ਦਵਾਈਆਂ ਖਾ ਖਾ ਕੇ ਅੱਕ ਗਈ, ਮੈਂ ਨੀ ਜਾਣਾ।
ਮੇਰੀ ਗੱਲ ਸੁਣ, ਪੜ੍ਹਨਾ ਨਹੀਂਗਾ ਤੂੰ? ਹੋਸਟਲ ਨਹੀਂ ਜਾਣਾ? ਠੀਕ ਹੋਵੇਂਗੀ ਤੇ ਫੇਰ ਹੀ ਜਾਵੇਂਗੀ ਨਾ।
ਪਰ ਭੂਆ ਜੀ, ਮੈਂ ਅੱਕ ਗਈ ਦਵਾਈਆਂ ਖਾ ਖਾ ਕੇ।
ਕੋਈ ਗੱਲ ਨਹੀਂ, ਥੋੜਾ ਟਾਈਮ ਹੀ ਖਾਣੀ ਪੈਣੀ ਆ ਦਵਾਈ, ਤੂੰ ਹੋ ਜਾਣਾ ਵਾ ਠੀਕ। ਏਦਾਂ ਨਹੀਂ ਕਰੀਦਾ ਹੁੰਦਾ।
ਜੀ, ਪਾਪਾ ਕਿੱਥੇ ਆ?
ਪਾਪਾ ਇੱਥੇ ਹੀ ਆ।
ਪਾਪਾ ਨੂੰ ਸੱਦੋ, ਜੇ ਪਾਪਾ ਜਾਣਗੇ ਮੈਂ ਵੀ ਫੇਰ ਹੀ ਜਾਣਾ ਵਾ।
ਚੱਲ ਕੋਈ ਨਹੀਂ, ਮੈਂ ਮਾਰਦੀ ਆ ਆਵਾਜ਼। ਵੇ ਲਵਲੀ, ਗੱਲ ਸੁਣ ਮੇਰੀ, ਉਰਾਂ ਆ।
ਆ ਗਿਆ, ਆ ਗਿਆ ਭੂਆ ਜੀ। ਹਾਂਜੀ।
ਗੋਪੀ ਕੀ ਕਹਿਣ ਡਈ ਆ?
ਹੋ ਗਈ ਆ ਤਿਆਰ?
ਤਿਆਰ ਤੇ ਮੈਂ ਕਰਤੀ ਆ।
ਹਾਂਜੀ।
ਤੇ ਕਹਿਣ ਡਈ ਆ ਵੀ ਮੈਂ ਦਵਾਈ ਨਹੀਂ ਖਾਣੀ, ਤੇ ਮੈਂ ਕਿਹਾ ਪੁੱਤ ਥੋੜਾ ਟਾਈਮ ਹੀ ਖਾਣੀ ਪੈਣੀ ਆ, ਖਾ ਲਾ, ਹੁਣ ਠੀਕ ਹੋ ਜਾਏਂਗੀ।
ਓਹੋ, ਦਵਾਈ ਖਾਏਂਗੀ ਪੁੱਤ ਫੇਰ ਹੀ ਠੀਕ ਹੋਏਂਗੀ। ਨਾਲੇ ਤੂੰ ਕਹਿੰਦੀ ਹਾਂ ਜਲਨ ਜੀ ਹੁੰਦੀ ਆ, ਨਾਲੇ ਹਟ ਜਾਊਗੀ ਦਵਾਈ ਖਾਧਿਆਂ।
ਕਹਿਣ ਡਈ ਆ ਵੀ ਪਾਪਾ ਨਾਲ ਜਾਣਗੇ ਤੇ ਫਿਰ ਮੈਂ ਜਾਣਾ, ਤੇ ਮੈਂ ਕਿਹਾ ਪਾਪਾ ਨੇ ਨਾਲ ਜਾਣਾ, ਹੋਰ ਕਿੰਨੇ ਜਾਣਾ ਵਾ?
ਓਏ ਅਸੀਂ ਸਾਰੇ ਜਣੇ ਤੇਰੇ ਨਾਲ ਹੀ ਚੱਲੇ ਆ, ਮੰਮੀ ਤੇਰੀ ਵੀ ਚੱਲੀ ਆ ਨਾਲ।
ਠੀਕ ਆ, ਫਿਰ ਮੈਂ ਚੱਲ ਜੂੰਗੀ, ਪਰ ਤੁਸੀਂ ਵੀ ਜਾਣਾ ਜੇ।
ਓਏ ਆਹੋ, ਮੈਂ ਹੁਣ ਗੱਡੀ ਚਲਾ ਕੇ ਖੜਨੀ ਆ।
ਗੱਡੀ 'ਚ ਜਾਣਾ ਵਾ?
ਆਹੋ, ਤੇ ਸਾਰੇ ਜਣੇ ਫਿਰ ਗੱਡੀ ਤੇ ਜਾਵਾਂਗੇ।
ਹਾਂਜੀ।
ਮੋਟਰਸਾਈਕਲ ਤੇ ਫਿਰ ਇੰਨੇ ਜਣੇ ਕਿੱਦਾਂ ਜਾਣਾ?
ਠੀਕ ਆ।
ਆਹੋ, ਤੇ ਕੋਈ ਗੱਲ ਨਹੀਂ, ਤੂੰ ਤਿਆਰ ਹੋ ਤੇ ਚੱਲੀਏ ਫਿਰ ਅਸੀਂ।
ਪੁੱਤੇ ਤਿਆਰ ਹੀ ਆ ਹੁਣ, ਟਾਈਮ ਨਾਲ ਜਾਵੇਂਗਾ ਤਾਂ ਉੱਥੇ ਵਾਰੀ ਆਉਣ ਵਾਲੀ ਬਣੂਗੀ, ਨਹੀਂ ਤੇ ਉੱਥੇ ਸ਼ਾਮਾਂ ਪੈ ਜਾਣੀਆਂ ਈ। ਤੈਨੂੰ ਪਤਾ ਵਾ ਜਿਹੜੇ ਗੇਤੇ ਆਉਂਦੇ ਉਹਨਾਂ ਦਾ ਨੰਬਰ ਪਹਿਲਾਂ ਲੱਗ ਜਾਂਦਾ ਹੁੰਦਾ ਵਾ।
ਚਲੋ ਰੁਪਿੰਦਰ, ਮੈਂ ਕਹਿਣਾ ਕਿ ਤੂੰ ਵੀ ਕਰ ਲੈ ਛੇਤੀ।
ਚੱਲ ਕਹਿ ਦੇ ਉਹਨੂੰ।
ਚੱਲੀਏ ਅਸੀਂ।
ਤੂੰ ਖਾਣਾ ਪੁੱਤ ਕੁਛ? ਲਿਆਦਾ ਤੈਨੂੰ ਮੈਂ?
ਨਹੀਂ, ਮੈਂ ਨਹੀਂ ਹੁਣ ਕੁਝ ਖਾਣਾ।
ਪੁੱਤ ਖਾ ਲਾ, ਜੇ ਡਾਕਟਰ ਨੇ ਦਵਾਈ ਦਿੱਤੀ ਜਾਂ ਕੋਈ ਟੀਕਾ ਲਾਇਆ ਤੇ ਫੇਰ ਕਾਹਲੀ ਪਊਗੀ ਤੈਨੂੰ।
ਨਹੀਂ ਪੈਂਦੀ ਕਾਹਲੀ, ਕੋਈ ਨਹੀਂ।
ਮੈਂ ਨਾ ਇੰਨੀ ਕੁ ਖਿਚੜੀ ਲਿਆਉਣੀ ਆ, ਖਿਚੜੀ ਬਣਾਈ ਆ, ਦੋ ਕੁ ਚਮਚੇ ਖਾ ਲਾ ਤੇ ਫੇਰ ਜਾਂਦੇ ਆ।
ਠੀਕ।
ਸਿਆਪਾ ਖਾਨਾ ਜਿਹਾ ਕਿਤੇ। ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਤਿਆਰ ਹੋ ਕੇ ਤੇ ਬਹਿ ਗਈ ਆ ਵੀ ਨਾਲ ਜਾਨੀ ਆ, ਪਰ ਹੁਣ ਜਾਵਾਂ ਕਿੱਦਾਂ? ਜੇ ਕਿਤੇ ਉੱਥੇ ਰਿਪੋਰਟਾਂ 'ਚ ਪਤਾ ਲੱਗ ਗਿਆ ਨਾ ਵੀ ਇਹਨੂੰ ਕੋਈ ਜ਼ਹਿਰੀਲੀ ਚੀਜ਼ ਦਿੱਤੀ ਗਈ ਆ, ਤੇ ਰੁਪਿੰਦਰ ਕੌਰੇ ਤੇਰਾ ਹੀ ਨਾਂ ਲੱਗਣਾ ਈ ਓ। ਫਿਰ ਕੀ ਕਰੇਂਗੀ? ਹਾਏ ਰੱਬਾ, ਇੰਨੀ ਟੈਨਸ਼ਨ ਪਈ ਆ, ਕੀ ਕਰਾਂ ਮੈਂ ਤਾਂ ਸਿਰ ਪੀੜ ਕਰਨ ਡੈ ਪਿਆ ਫਿਕਰ ਕਰਕੇ। ਉਧਰੋਂ ਇਹ ਤਿਆਰ ਵੀ ਸਾਰੇ ਜਣੇ ਹੋ ਗਏ ਆ, ਹੁਣ ਕੋਈ ਲਾ ਸਕੀਮ, ਨਹੀਂ ਤੇ ਨਾ ਕੋਈ ਨਾ ਕੋਈ ਕੰਮ ਹੋ ਜਾਣਾ ਈ ਓ। ਕੋਈ ਨਹੀਂ।
ਰੁਪਿੰਦਰ, ਹੋ ਗਈਆਂ ਤਿਆਰ ਤੇ ਚਲੋ ਫਿਰ ਚੱਲੀਏ।
ਆਹੋ ਚਲੋ।
ਹੈਂ?
ਚਲੋ ਚਲੋ।
ਹਾਂ, ਫੜਾ ਦੇ ਮੈਨੂੰ, ਮੈਂ ਰੱਖਾਂ ਗੱਡੀ 'ਚ। ਚੱਲ ਮੈਂ ਰੱਖਣਾ ਵਾ ਗੱਡੀ 'ਚ ਤੇ ਆ ਜਾ ਤੂੰ।
ਚਲੋ ਚਲੋ।
ਹਾਏ ਰੁਪਿੰਦਰ ਕੌਰ, ਕੀ ਕਰਾਂ ਹੁਣ ਮੈਂ? ਹੁਣ ਛੇਤੀ ਛੇਤੀ ਕੀ ਕਰ ਸਕਦੀ ਹਾਂ? ਪਤਾ ਨਹੀਂ ਗੱਡੀ ਦੀ ਚਾਬੀ ਕਿੱਥੇ ਆ।
ਆਓ ਭੂਆ ਜੀ, ਚੱਲੀਏ ਫਿਰ। ਉੱਠ ਗੁਰਪ੍ਰੀਤ।
ਉਹ ਰੁਪਿੰਦਰ, ਚਾਬੀ ਉੱਥੇ ਟੰਗੀ, ਕਿੱਥੇ ਆ ਗੱਡੀ ਦੀ?
ਚਾਬੀ ਤੁਸੀਂ ਰੱਖੀ ਹੋਣੀ ਆ, ਇੱਥੇ ਵੇਖੋ ਹਾਂ।
ਉਹ ਇੱਥੇ ਤੇ ਹੈਨੀ, ਮੈਂ ਤੇ ਉੱਥੇ ਰੱਖੀ ਸੀ, ਕੱਲ ਗਿਆ ਨਹੀਂ ਸ਼ਹਿਰ ਉੱਤੇ?
ਮੈਂ ਦੱਸ ਕਿਹੜੀ ਗੱਡੀ ਚਲਾਉਣੀ ਆ, ਤੁਹਾਨੂੰ ਹੀ ਪਤਾ ਹੋਊ ਕਿੱਥੇ ਰੱਖੀ ਆ ਤੇ ਕਿੱਥੇ ਨਹੀਂ।
ਉਹ ਮੈਂ ਤੇ ਉੱਥੇ ਟੰਗੀ ਸੀ ਹੁਣ।
ਦੱਸ
ਆ ਉੱਥੇ ਅੰਦਰ ਵੇਖੋ ਭਲਾ।
ਉਹ ਨਹੀਂ, ਜਾਵਾਂਗੇ ਤੇ ਭੂਆ ਜੀ ਗੱਡੀ 'ਚ ਹੀ, ਪਰ ਹੁਣ ਲੱਭ ਲੈਂਦੇ ਆ, ਕੋਈ ਨਹੀਂ ਮੈਂ ਲੱਭਣਾ।
ਚੱਲ ਵੇਖੋ ਅੰਦਰ।
ਘਰੋਂ ਕਿੱਥੇ ਚਲ ਜਾਣੀ ਸੀ ਚਾਬੀ?
ਕੀ ਪਤਾ ਭੂਆ ਜੀ, ਧਿਆਨ ਤੇ ਨਾ ਬਸ ਕਦੀ ਅੰਦਰ ਕਦੀ ਬਾਹਰ, ਇੱਕ ਥਾਂ ਤੇ ਮਨ ਰਹਿੰਦਾ ਹੀ ਨਹੀਂ ਇਹਨਾਂ ਦਾ।
ਇੱਥੇ ਹੀ ਟੰਗੀਆਂ ਸਾਰੀਆਂ ਚਾਬੀਆਂ, ਉਹੋ ਹੀ ਗਵਾਚਣੀ ਸੀਗੀ ਗੱਡੀ ਦੀ।
ਆਹ ਕੋਈ ਨੀ, ਲੱਭ ਜਾਂਦੀ ਇੱਥੇ ਹੋਣੀ ਆ।
ਅੰਦਰ ਬਾਹਰ ਮਨ ਕੀ ਰਹਿਣਾ ਜਦੋਂ ਧੀ ਪੁੱਤ ਠੀਕ ਨਾ ਹੋਵੇ, ਫਿਰ ਮਨ ਤੇ ਏਦਾਂ ਉਦਾਸ ਹੁੰਦਾ ਈ।
ਤੇ ਬਹਿ ਜਾ ਮੇਰਾ ਪੁੱਤ।
ਉਹ ਰੁਪਿੰਦਰ ਅੰਦਰ ਵੀ ਹੈਨੀ ਆ ਕਿਤੇ, ਜਾ ਆਪ ਵੇਖ ਕਿਤੇ।
ਲੱਭੀ ਨਹੀਂ ਆ?
ਉਹ ਲੱਭੀ ਹੁੰਦੀ ਤੇ ਮੈਂ ਤੈਨੂੰ ਕੱਲ ਹੀ ਕਹਿਣਾ ਸੀ।
ਇਸੇ ਕਰਕੇ ਤਾਂ ਹੀ ਤੇ ਆਹ ਲਾਏ ਆ ਵੀ ਜਿਹੜੀ ਕੋਈ ਚਾਬੀ ਹੁੰਦੀ ਇੱਥੇ ਟੰਗ ਦਿਆ ਕਰੋ।
ਉਹ ਅੱਗੇ ਇੱਥੇ ਟੰਗੀ ਦੀ ਆ, ਉਦਣ ਹੀ ਮੈਂ ਬਾਹਰ ਟੰਗਤੀ ਸੀ, ਮੈਂ ਫੇਰ ਕਿਤੇ ਜਾਣਾ ਪੈਂਦਾ ਵਾ।
ਹਫੜਾ ਦਫੜੀ ਵਿੱਚ ਆਉਂਦੇ ਆ, ਕਦੀ ਕਿਤੇ ਸੁੱਟ ਕਦੀ ਕਿਤੇ।
ਵੇ ਨਹੀਂ ਲੱਭਣ ਡਈ ਨਾ ਤਾਂ ਅੱਗ ਲੱਗੇ ਚਾਬੀ ਨੂੰ, ਗਵਾਂਢੀਆਂ ਦੀ ਮੰਗ ਲਾ। ਕੁੜੀ ਦੀ ਦਵਾਈ ਤੇ ਲਿਆਉਣੀ ਆ ਨਾ, ਟਾਈਮ ਨਾਲ ਜਾਵਾਂਗੇ ਤੇ ਟਾਈਮ ਨਾਲ ਵਾਰੀ ਆਊਗੀ। ਉਹਦੇ ਕੋਲ ਕਿਹੜਾ ਵਿਚਾਰੀ ਕੋਈ ਨਜ਼ਰ ਬੈਠਾ ਜਾਣਾ ਉੱਥੇ।
ਗਵਾਂਢੀ ਵੀ ਭੂਆ ਜੀ ਆਂਢ ਗੁਆਂਢ ਵੀ ਕੌਣ ਦਿੰਦਾ, ਮੈਂ ਲੱਭਦੀ ਆ।
ਉਹ ਚੱਲ ਲੱਭਣੇ ਆ ਚਾਬੀ, ਇੱਥੇ ਕਿਤੇ ਹੋਣੀ ਆ। ਬੈਠੋ ਤੁਸੀਂ,
ਨਾ ਉਹ ਨਾ ਹੁਣ ਲੱਭੀ, ਲੱਭ ਲਾ।
ਉਹ ਬਹਿ ਜਾਓ ਤੁਸੀਂ, ਲੱਭ ਲੈਨੇ ਆ।
ਉਹ ਮੈਨੂੰ ਪਤਾ ਜਿੱਥੇ ਜਾਣੀ ਚਲ ਗਈ। ਚਾਬੀ ਨਾ ਹੁਣ ਲੱਭੀ, ਉਹ ਮੈਨੂੰ ਪਤਾ ਵਾ ਜਿਹੜੇ ਟਿਕਾਣੇ ਲੱਗਣੀ ਸੀ ਨਾ ਲੱਗ ਗਈ ਆ। ਕਿੱਡੀ ਵੱਧ ਵਾ ਅੰਦਰੋਂ ਆਈ ਆ ਤੇ ਚਾਬੀ ਗਵਾਚ ਗਈ, ਚਾਬੀ ਗਵਾਚ ਗਈ। ਹੋਰ ਕੋਈ ਚਾਬੀ ਨਾ ਗਵਾਚੀ, ਗੱਡੀ ਦੀ ਗਵਾਚਣੀ ਸੀ। ਇਹਨੂੰ ਸ਼ਿਪਲੀ ਜੀ ਨੂੰ ਪਤਾ ਸੀ ਵੀ ਉੱਤੇ ਜਾਣਾ ਵਾ। ਵੇਖ ਕਿੱਦਾਂ ਮੋਮੋ ਠਗਣੀ ਡਈ ਆ ਹੁਣ ਲੱਛਣ ਕਰਨ।
ਇਹ ਯਾਰ ਚਾਬੀ ਕਿਤੇ ਕਿੱਥੇ ਚਲ ਜਾਣੀ ਸੀ ਭਲਾ, ਰੱਖੀ ਤੇ ਮੈਂ ਬਾਹਰ ਹੀ, ਮੈਨੂੰ ਸਮਝ ਨਹੀਂ ਆਈ ਕੋਈ।
ਖਰੇ ਕਿੱਥੇ
ਹੋਰ ਕਿਤੇ ਮੈਂ ਰੱਖਦਾ ਹੀ ਨਹੀਂ ਹੁੰਦਾ ਚਾਬੀ।
ਕੀ ਪਤਾ ਵਾ, ਹੁਣ ਤੁਹਾਨੂੰ ਹੀ ਪਤਾ ਹੋਊਗਾ ਚਾਬੀ ਦਾ। ਮੈਂ ਤੇ ਜਿੱਥੇ ਚੀਜ਼ ਰੱਖਾਂ ਉੱਥੋਂ ਹੀ ਮੈਂ ਚੁੱਕਦੀ ਹੁੰਨੀ ਆ।
ਉਹ ਚੱਲ ਬਾਅਦ ਚ ਲੱਭ ਲਾਂਗੇ। ਐਦਾਂ ਕਰਨਾ, ਮੈਂ ਮੁੰਡੇ ਨੂੰ ਫੋਨ ਕਰਨਾ ਵਾ।
ਹੁਣ ਪਤਾ ਨਹੀਂ ਵੀ ਨੂਰ ਨੇ ਗਾਂਹ ਪਿਛਾਂਹ ਕਰ ਦਿੱਤੀ ਆ ਕਿ ਜਾਂ ਕੀ ਹੋਇਆ ਵਾ। ਉਹ ਵੀ ਸਵੇਰ ਦਾ ਬਾਹਰੇ ਆਰੇ ਲੱਗਾ ਵਾ।
ਤਾਂ ਪੁੱਛ ਲੈਣਾ ਉਹਨੂੰ,
ਕਿਹਨੂੰ ਕਰਨ ਲੱਗੇ ਫੋਨ ਹੁਣ?
ਮੁੰਡੇ ਨੂੰ ਕਰਨਾ ਵਾ। ਹੈਲੋ, ਹਾਂ ਸਾਬੀ, ਕੀ ਹਾਲ ਚਾਲ ਆ? ਹਾਂ ਠੀਕ ਠਾਕ ਆ, ਵਧੀਆ, ਆਪਣਾ ਵੀ ਠੀਕ ਆ। ਉਹ ਫੋਨ ਤੇ ਮੈਂ ਭਰਾ ਤਾਂ ਕੀਤਾ ਸੀ, ਉਹ ਗੱਡੀ ਚਾਹੀਦੀ ਸੀ ਯਾਰ, ਉਹ ਗੁਰਦਾਸਪੁਰ ਜਾਣਾ ਸੀ ਮਾੜਾ ਜਿਹਾ। ਅੱਛਾ ਅੰਮ੍ਰਿਤਸਰ ਗਿਆ ਵਾਂ। ਉਹ ਨਹੀਂ ਨਹੀਂ, ਚਾਚੇ ਕੀ ਕੀ ਲਿਆਉਣੀ ਆ ਯਾਰ, ਤੇਰੇ ਨਾਲ ਗੱਲ ਹੋਰ ਵਾ, ਫੇਰ ਚਾਚੇ ਹੁਣੀ ਕਹਿਣਗੇ ਵੀ ਸਾਡੀ ਮੰਗਣ ਆ ਗਏ। ਉਹ ਚੱਲ ਠੀਕ ਹੈ ਠੀਕ ਹੈ, ਕੋਈ ਨਹੀਂ ਕੋਈ ਨੀ। ਮੁੰਡਾ ਵੀ ਕਹਿਣ ਡਿਆ ਮੈਂ ਅੰਮ੍ਰਿਤਸਰ ਗਿਆ ਵਾਂ ਤੇ ਘੰਟਾ ਕੁ ਮੈਨੂੰ ਲੱਗ ਜਾਣਾ ਵਾ, ਤੇ ਜਾਂ ਫਿਰ ਰੁਕ ਜਾਂਦੇ ਆ।
ਅੱਛਾ, ਚੱਲ ਕੋਈ ਗੱਲ ਨਹੀਂ ਆ, ਟੈਸਟ ਹੀ ਕਰਾਉਣੇ ਆ, ਨਾ ਹੋਊ ਤਾਂ ਸਵੇਰੇ ਫਿਰ ਮੋਟਰਸਾਈਕਲ ਤੇ ਚੱਲ ਜਾਂਗੇ, ਫਿਰ ਹੋਰ ਕੀ ਆ।
ਉਹ ਨਹੀਂ ਤੇ ਗੱਡੀ ਦੀ ਚਾਬੀ ਲੱਭਣੀ ਨਹੀਂ ਆ ਦੱਸ।
ਕੋਈ ਨਹੀਂ, ਮੈਂ ਨੂਰ ਨੂੰ ਪੁੱਛਦੀ ਆ, ਉਹ ਵੀ ਉੱਥੇ ਬਾਹਰ ਡਿਆ ਵਾ ਖੇਡਣ, ਉਹਨੂੰ ਪੁੱਛਦੀ ਕਿਤੇ ਉਹਨੇ ਨਾ ਗਾਂਹ ਪਿਛਾਂਹ ਕਿਤੇ ਕਰ ਦਿੱਤੀ ਹੋਵੇ ਇੱਥੇ।
ਚਾ ਕਹਿ ਦੇ ਫਿਰ ਭੂਆ ਨੂੰ।
ਚੱਲ ਕੋਈ ਨਹੀਂ ਆ, ਸਵੇਰੇ ਜਾਇਆ ਜਾਊਗਾ।
ਕੋਈ ਨਾ ਕੋਈ ਫਸਾਦ ਤੁਸੀਂ ਪਾ ਕੇ ਛੱਡਿਆ ਕਰੋ ਵਿੱਚ।
ਦੱਸ ਇਹ ਚ ਮੇਰਾ ਕਸੂਰ ਕੀ ਆ? ਤੁਸੀਂ ਮੇਰੇ ਦੁਆਲੇ ਹੋਈ ਜਾਂਦੇ ਆ।
ਓਏ ਉੱਥੋਂ ਕਿਸੇ ਨਿਆਣੇ ਨੇ ਲਾਈ ਹੋਊਗੀ।
ਮੈਂ ਕਿਤੇ ਗਵਾਤੀ, ਮੈਂ ਸੁੱਟ ਦਿੱਤੀ ਆ, ਹੱਦ ਹੋਈ ਆ ਤੁਹਾਡੇ ਵਾਲੀ।
ਉਹ ਮੈਂ ਤੇਰਾ ਨਾਂ ਥੋੜਾ ਲਾਉਣ ਡਿਆ ਵਾਂ, ਮੈਂ ਤੇ ਨਿਆਣੇ ਦੀ ਗੱਲ ਕਰਨ ਡਿਆ।
ਚੀਜ਼ ਆਪ ਨਹੀਂ ਸਾਂਭਣੀ ਹੁੰਦੀ, ਕਸੂਰ ਮੁੜ ਕੇ ਦੂਜਿਆਂ ਦਾ ਕੱਢ ਦਿਆ ਕਰੋ।
ਉਹ ਨੂਰ ਨੂੰ ਪੁੱਛ, ਉਹ ਵੀ ਚਾਬੀਆਂ ਫੜੀ ਫਿਰਦਾ ਹੁੰਦਾ ਵਾ। ਪਹਿਲਾਂ ਉਹਨੂੰ ਡੱਕਣਾ ਨਹੀਂ ਆ ਤੇ ਹੁਣ ਚਾਬੀ ਕਿੱਥੇ ਆ ਚਾਬੀ।